ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਵਲੌਗਸ 'ਚ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਆਪਾਂ ਆਪਣਾ ਅੱਜ ਦਾ ਵਲੌਗ ਸ਼ੂਟ ਕਰਨ ਆਏ ਹਾਂ ਜੀ ਗੁਰਦੁਆਰਾ ਸ਼੍ਰੀ ਆਇਮਾ ਸਾਹਿਬ ਮੋਰਿੰਡੇ ਹੈ ਜੀ ਗੁਰਦੁਆਰਾ ਸਾਹਿਬ, ਤੇ ਛੋਟੇ ਸਾਹਿਬਜ਼ਾਦਿਆਂ ਦੇ ਮਾਤਾ ਗੁਜਰ ਕੌਰ ਜੀ ਦਾ ਗੁਰਦੁਆਰਾ ਸਾਹਿਬ ਹੈ ਜੀ। ਤੇ ਆਪਾਂ ਅੰਦਰ ਚੱਲਦੇ ਨਤਮਸਤਕ ਹੁੰਦੇ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਜੀ ਗੁਰੂ ਘਰ ਜੀ ਦੇ। ਤੇ ਬਾਕੀ ਮੇਰੇ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਤੇ ਗੁਰੂ ਘਰ ਦਾ ਇਤਿਹਾਸ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਜੀ। ਤੇ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ ਹੈ ਜੀ, ਤੁਸੀਂ ਦੇਖ ਸਕਦੇ ਹੋ, ਪੜ੍ਹ ਸਕਦੇ ਹੋ। ਤੇ ਤੁਹਾਨੂੰ ਮੈਂ ਮੇਨ ਮੇਨ ਪੁਆਇੰਟਸ ਦੱਸ ਦਿੰਦਾ ਵਾਂ ਇਹਦੇ। ਤੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਨੂੰ ਗੰਗੂ ਬਾਹਮਣ ਆਪਣੇ ਨਾਲ ਕੰਮੋ ਮਾਸ਼ਕੀ ਜੀ ਦੀ ਝੁੱਗੀ ਤੋਂ ਪਿੰਡ ਸਹੇੜੀ ਲੈ ਗਿਆ ਸੀਗਾ। ਕੁੰਮਾ ਮਾਸ਼ਕੀ ਦੀ ਝੁੱਗੀ ਤੋਂ ਪਿੰਡ ਸਹੇੜੀ ਲੈ ਗਿਆ ਸੀਗਾ ਗੰਗੂ ਆਪਣੇ ਘਰੇ। ਅਤੇ ਇੱਥੇ ਜਿੱਥੇ ਤੁਸੀਂ ਦੇਖ ਸਕਦੇ ਹੋ, ਜਿੱਥੇ ਗੁਰੂ ਘਰ ਬਣਿਆ ਹੋਇਆ, ਇੱਥੇ ਸਾਧੂਆਂ ਦੀ ਕੁਟੀਆ ਹੁੰਦੀ ਸੀਗੀ ਅਤੇ ਪੂਰਾ ਘਣਾ ਜੰਗਲ ਹੁੰਦਾ ਸੀਗਾ। ਅਤੇ ਗੰਗੂ ਮਾਤਾ ਗੁਜਰ ਕੌਰ ਜੀ ਨੂੰ ਅਤੇ ਛੋਟੇ ਸਾਹਿਬਜ਼ਾਦੇ ਨੂੰ ਇੱਥੇ ਬਿਠਾ ਕੇ ਚਲਿਆ ਗਿਆ ਸੀ ਵੀ ਮੈਂ ਪਿੰਡ ਦਾ ਜਾਇਜ਼ਾ ਲੈ ਕੇ ਆਉਂਦਾ ਵਾਂ ਜਾ ਕੇ। ਅਤੇ ਉਸ ਤੋਂ ਬਾਅਦ ਜਦੋਂ ਪਿੰਡ ਦਾ ਜਾਇਜ਼ਾ ਲੈਣ ਚਲਿਆ ਗਿਆ ਅਤੇ ਇੱਥੇ ਉਸ ਟਾਈਮ ਬਹੁਤ ਘਣਾ ਜੰਗਲ ਸੀ ਅਤੇ ਸਾਧੂ ਇੱਥੇ ਨਾਮ ਦਾ ਸਿਮਰਨ ਕਰਦੇ ਸੀ। ਜਦੋਂ ਸਾਧੂ ਜੰਗਲ ਵਿੱਚ ਜੰਗਲ ਵਿੱਚੋਂ ਵਾਪਸ ਕੁਟੀਆ ਵਿੱਚ ਪਹੁੰਚਿਆ ਤਾਂ ਮੁਜ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਦੋਨਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਕੇ ਪੁੱਛਣ ਲੱਗਾ, ਆਪ ਜੀ ਇਸ ਸਮੇਂ ਹਨੇਰੀ ਰਾਤ ਘਣੇ ਜੰਗਲ ਵਿੱਚ ਕਿਸ ਤਰ੍ਹਾਂ ਆਏ? ਅਤੇ ਸਾਧੂ ਮਾਤਾ ਜੀ ਅਤੇ ਸਾਧੂ ਨੂੰ ਮਾਤਾ ਜੀ ਦੇ ਮੂੰਹੋਂ ਸੁਭਾਵਿਕ ਇਹ ਸ਼ਬਦ ਨਿਕਲੇ ਕਿ ਅਸੀਂ ਤਾਂ ਭਾਈ ਐਵੇਂ ਹੀ ਆਏ ਹਾਂ। ਅਤੇ ਮਾਤਾ ਜੀ ਦੇ ਇਹਨਾਂ ਸ਼ਬਦਾਂ ਦੇ ਨਾਲ ਹੀ ਗੁਰੂ ਘਰ ਦਾ ਨਾਲ ਗੁਰਦੁਆਰਾ ਸ਼੍ਰੀ ਆਇਮਾ ਸਾਹਿਬ ਦਾ ਇਤਿਹਾਸ ਵਿੱਚ ਦਰਜ ਹੋਇਆ। ਇਸ ਤੋਂ ਬਾਅਦ ਗੰਗੂ ਰਾਤ ਦੇ ਸਮੇਂ ਪਿੰਡ ਦੀ ਸਥਿਤੀ ਦਾ ਜਾਇਜ਼ਾ ਲੈ ਕੇ ਵਾਪਸ ਆ ਕੇ ਮਾਤਾ ਜੀ ਅਤੇ ਸਾਹਿਬਜ਼ਾਦਾ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਦੀ ਨੂੰ ਆਪਣੇ ਨਾਲ ਆਪਣੇ ਪਿੰਡ ਸਹੇੜੀ ਆਪਣੇ ਘਰ ਲੈ ਗਿਆ ਸੀਗਾ। ਅਤੇ ਇਸ ਇੱਥੋਂ ਬਾਅਦ ਲਾਲਚ ਵਸੂ ਹੋ ਕੇ ਗੰਗੂ ਨੇ ਮਾਤਾ ਜੀ ਅਤੇ ਸਾਹਿਬਜ਼ਾਦਾ ਸਾਹਿਬਜ਼ਾਦਿਆਂ ਨੂੰ ਮੁਗਲਾਂ ਨੂੰ ਫੜਾ ਦਿੱਤਾ ਸੀਗਾ। ਅਤੇ ਕਹਿਣ ਦਾ ਮਤਲਬ ਵੀ ਗੰ ਕੁੰਮਾ ਮਾਸ਼ਕੀ ਜੀ ਦੀ ਝੁੱਗੀ ਤੋਂ ਪਿੰਡ ਸਹੇੜੀ ਗੰਗੂ ਮਾਤਾ ਗੁਜਰ ਕੌਰ ਜੀ ਨੂੰ ਲੈ ਆਇਆ ਸੀਗਾ ਅਤੇ ਇੱਥੇ ਬਿਠਾ ਗਿਆ ਸੀ ਉਹਨਾਂ ਨੂੰ। ਇੱਥੇ ਝੁੱਗੀ ਹੁੰਦੀ ਸੀਗੀ ਅਤੇ ਸਾਧੂ ਜਿੱਥੇ ਸਾਧੂ ਬਹਿ ਕੇ ਸਿਮਰਨ ਕਰਦੇ ਅਤੇ ਉਹ ਪਿੰਡ ਦਾ ਜਾਇਜ਼ਾ ਲੈਣ ਚਲਿਆ ਗਿਆ ਸੀ ਵੀ ਪਿੰਡ ਦੇ ਹਾਲਾਤ ਕੀ ਨੇ। ਅਤੇ ਉਸ ਤੋਂ ਬਾਅਦ ਰਾਤ ਨੂੰ ਉਹ ਮਾਤਾ ਗੁਜਰ ਕੌਰ ਜੀ ਨੂੰ ਅਤੇ ਛੋਟੇ ਸਾਹਿਬਜ਼ਾਦੇ ਨੂੰ ਲੈਣ ਆਇਆ ਸੀਗਾ, ਆਪਣੇ ਘਰੇ ਲੈ ਗਿਆ ਸੀਗਾ। ਅਤੇ ਉਸ ਤੋਂ ਬਾਅਦ ਉਹਦੇ ਮਨ 'ਚ ਲਾਲਚ ਆ ਗਿਆ ਸੀਗਾ, ਜਿਵੇਂ ਤੁਹਾਨੂੰ ਮੈਂ ਪਿਛਲੇ ਵਲੋਗ ਵਿੱਚ ਦੱਸਿਆ ਸੀਗਾ, ਸੋਨੇ ਦੀ ਮੋਹਰਾਂ ਦੀ ਥੈਲੀ ਚੋਰੀ ਕਰ ਲਈ ਸੀ ਉਹਨੇ ਮਾਤਾ ਜੀ ਦੀ ਅਤੇ ਝੂਠਾ ਇਲਜ਼ਾਮ ਉਹਨਾਂ 'ਤੇ ਹੀ ਲਾ ਤਾ ਸੀਗਾ ਅਤੇ ਉਹਨਾਂ ਨੂੰ ਮੁਗਲਾਂ ਨੂੰ ਫੜਵਾ ਦਿੱਤਾ ਸੀਗਾ। ਅਤੇ ਬਾਕੀ ਆਪਾਂ ਅੰਦਰ ਚੱਲਦੇ ਗੁਰਦੁਆਰਾ ਸਾਹਿਬ ਨਤਮਸਤਕ ਹੁੰਦੇ, ਤੁਹਾਨੂੰ ਵੀ ਦਰਸ਼ਨ ਕਰਾਉਣੇ ਜੀ ਗੁਰਦੁਆਰਾ ਸਾਹਿਬ ਦੇ। ਅਤੇ ਗੁਰਦੁਆਰਾ ਮਾਤਾ ਗੁਜਰ ਕੌਰ ਜੀ ਅਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਜੀ। ਆਪਾਂ ਅੰਦਰ ਚੱਲੇ, ਨਤਮਸਤਕ ਹੁੰਦੇ ਜੀ ਗੁਰੂ ਘਰ 'ਚ।
ਇਹ ਜੀ ਸਥਾਨ ਹੈ ਜੀ ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਤੁਸੀਂ ਵੀ ਦਰਸ਼ਨ ਕਰ ਸਕਦੇ ਹੋ ਜੀ ਉਹਨਾਂ ਦੇ ਉਹਨਾਂ ਦੇ ਚਰਨ ਛੋਹ ਸਥਾਨ 'ਤੇ, ਤੇ ਜਿੱਥੇ ਮਾਤਾ ਜੀ ਨੂੰ ਗੰਗੂ ਬਿਠਾ ਕੇ ਗਿਆ ਸੀਗਾ ਅਤੇ ਪਿੰਡ ਦਾ ਜਾਇਜ਼ਾ ਲੈਣ ਚਲਿਆ ਗਿਆ ਸੀਗਾ। ਅਤੇ ਇੱਥੇ ਪੂਰਾ ਘਣਾ ਜੰਗਲ ਸੀਗਾ ਜੀ ਉਸ ਟਾਈਮ, ਇੱਥੇ ਸਾਧੂ ਸਿਮਰਨ ਕਰਦਾ ਹੁੰਦਾ ਸੀਗਾ। ਜਦੋਂ ਉਹਨਾਂ ਨੇ ਪੁੱਛਿਆ ਵੀ ਇੰਨੀ ਕੁ ਹਨੇਰੀ ਰਾਤ ਨੂੰ ਤੁਸੀਂ ਇੱਥੇ ਕੀ ਕਰਦੇ ਪਏ, ਜਦੋਂ ਮਾਤਾ ਜੀ ਨੂੰ ਪੁੱਛਿਆ, ਉਹ ਕਹਿੰਦੇ ਅਸੀਂ ਐਵੇਂ ਹੀ ਬੈਠੇ ਹਾਂ। ਅਤੇ ਇਸ ਕਰਕੇ ਫਿਰ ਇਹ ਗੁਰਦੁਆਰਾ ਸਾਹਿਬ ਦਾ ਨਾਮ ਆਇਮਾ ਸਾਹਿਬ ਹੀ ਪੈ ਗਿਆ ਸੀਗਾ। ਅਤੇ ਰਾਤ ਨੂੰ ਜਦੋਂ ਗੰਗੂ ਪਿੰਡ ਦਾ ਜਾਇਜ਼ਾ ਲੈ ਕੇ ਆਇਆ ਸੀਗਾ ਅਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਆਪਣੇ ਘਰ ਲੈ ਗਿਆ ਸੀਗਾ ਅਤੇ ਆਪਣੇ ਘਰ ਉਹਨਾਂ ਦੇ ਝੂਠਾ ਇਲਜ਼ਾਮ ਲਾ ਕੇ, ਇੱਕ ਤਰ੍ਹਾਂ ਨਾਲ ਕਹਿ ਸਕਦੇ ਵੀ ਧੋਖਾਧੜੀ ਕਰਕੇ ਉਹਨਾਂ ਨੂੰ ਮੁਗਲਾਂ ਕੋਲੇ ਫਲ ਫੜਵਾ ਦਿੱਤਾ ਸੀ ਉਹਨੇ। ਇਹ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਅਤੇ ਪੂਰਾ ਘਣਾ ਜੰਗਲ ਹੁੰਦਾ ਸੀਗਾ ਜੀ ਇੱਥੇ ਅਤੇ ਸਾਧੂ ਸਿਮਰਨ ਕਰਦੇ ਹੁੰਦੇ ਸੀਗੇ। ਅਤੇ ਕੁੰਮਾ ਮਾਸ਼ਕੀ ਜੀ ਦੀ ਝੌਂਪੜੀ 'ਚੋਂ ਗੰਗੂ ਮਾਤਾ ਗੁਜਰ ਕੌਰ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਨਾਲ ਪਿੰਡ ਸਹੇੜੀ ਲੈ ਗਏ, ਜਿੱਥੇ ਗੰਗੂ ਦਾ ਘਰ ਹੈ ਜੀ। ਅਤੇ ਅਤੇ ਉਸ ਤੋਂ ਬਾਅਦ ਫਿਰ ਇੱਥੇ ਰਾਤ ਨੂੰ ਬਿਠਾ ਗਿਆ ਸੀਗਾ ਉਹਨਾਂ ਨੂੰ, ਅਤੇ ਤਾਂ ਕਿ ਵੀ ਮੈਂ ਪਿੰਡ ਦਾ ਜਾਇਜ਼ਾ ਲੈ ਕੇ ਆਵਾਂ ਜਾ ਕੇ ਵੀ ਪਿੰਡ ਦੇ ਹਾਲਾਤ ਕਿੱਦਾਂ ਦੇ ਨੇ। ਅਤੇ ਉਸ ਤੋਂ ਬਾਅਦ ਫਿਰ ਰਾਤ ਨੂੰ ਇਹਨਾਂ ਨੂੰ ਇੱਥੇ ਲੈ ਗਿਆ ਸੀ ਅਤੇ ਅਗਲੇ ਦਿਨ ਉਹਨੇ ਸਵੇਰੇ ਧੋਖਾ ਕਰਕੇ ਉਹਨਾਂ ਨੂੰ ਮੁਗਲਾਂ ਕੋਲੇ ਫੜਵਾ ਦਿੱਤਾ ਸੀਗਾ। ਅਤੇ ਉੱਥੋਂ ਮੁਗਲ ਉਹਨਾਂ ਨੂੰ ਗੁਰਦੁਆਰਾ ਜਿੱਥੇ ਸ਼੍ਰੀ ਕੋਤਵਾਲੀ ਸਾਹਿਬ ਬਣਿਆ ਹੋਇਆ, ਉੱਥੇ ਹਵਾਲਾਤ ਹੁੰਦੀ ਸੀ, ਕੋਤਵਾਲੀ ਹੁੰਦੀ ਸੀਗੀ, ਅਤੇ ਉੱਥੇ ਜਾ ਕੇ ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ। ਅਤੇ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਅੰਦਰ, ਜਿਹੜੀ ਮਾਤਾ ਜੀ ਚਰਨ ਛੋਹ ਚਰਨ ਛੋਹ ਸਥਾਨ ਬਣਿਆ। ਅਤੇ ਤੁਸੀਂ ਦੇਖ ਸਕਦੇ ਹੋ ਜੀ ਅੰਦਰ ਪ੍ਰਕਾਸ਼ ਕੀਤਾ ਗਿਆ। ਮਾਤਾ ਗੁਜਰ ਕੌਰ ਜੀ ਦਾ ਚਰਨ ਛੋਹ ਸਥਾਨ ਹੈ ਜੀ ਇਹ, ਦਰਸ਼ਨ ਕਰ ਸਕਦੇ ਹੋ ਤੁਸੀਂ ਵੀ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਤੋਂ ਨਤਮਸਤਕ ਹੋ ਕੇ ਬਾਹਰ ਆ ਗਏ ਹਾਂ ਜੀ। ਸਾਹਮਣੇ ਤੁਸੀਂ ਦੇਖ ਸਕਦੇ ਹੋ ਨਿਸ਼ਾਨ ਸਾਹਿਬ ਲੱਗਿਆ ਹੋਇਆ, ਦਰਸ਼ਨ ਕਰ ਸਕਦੇ ਹੋ ਤੁਸੀਂ ਵੀ। ਅਤੇ ਆਪਾਂ ਆਪਣਾ ਅੱਜ ਦਾ ਵਲੋਗ ਇੱਥੇ ਹੀ ਖਤਮ ਕਰਦੇ ਹਾਂ ਜੀ। ਅਤੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਹਾਨੂੰ ਮੈਂ ਦੱਸਤਾ ਜੀ। ਕੁੰਮਾ ਮਾਸ਼ਕੀ ਦੀ ਝੌਂਪੜੀ ਚੋਂ ਗੰਗੂ ਪੰਡਤ ਮਾਤਾ ਗੁਜਰ ਕੌਰ ਜੀ ਨੂੰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਆਇਆ ਸੀਗਾ ਅਤੇ ਇੱਥੇ ਰਾਤ ਨੂੰ ਬਿਠਾ ਗਿਆ ਸੀਗਾ ਉਹਨਾਂ ਨੂੰ। ਅਤੇ ਇੱਥੇ ਘਣਾ ਜੰਗਲ ਹੁੰਦਾ ਸੀਗਾ ਪੂਰਾ, ਅਤੇ ਇੱਥੇ ਉਹਨਾਂ ਨੂੰ ਬਿਠਾ ਕੇ ਪਿੰਡ ਦਾ ਜਾਇਜ਼ਾ ਲੈਣ ਚਲੇ ਗਏ, ਜਿਹੜਾ ਪਿੰਡ ਉਹਦਾ ਸਹੇੜੀ ਹੈ ਜਿੱਥੇ ਗੰਗੂ ਦਾ ਘਰ ਸੀਗਾ, ਅਤੇ ਉਹਦਾ ਜਾਇਜ਼ਾ ਲੈਣ ਚਲੇ ਗਏ ਸੀ ਤਾਂ ਕਿ ਪਿੰਡ ਦੇ ਹਾਲਾਤ ਕੀ ਨੇ। ਅਤੇ ਉਸ ਤੋਂ ਬਾਅਦ ਜਦੋਂ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਇੱਥੇ ਬੈਠੇ, ਜਿੱਥੇ ਇੱਥੇ ਪੂਰਾ ਘਣਾ ਜੰਗਲ ਹੁੰਦਾ ਸੀਗਾ ਅਤੇ ਸਾਧੂ ਸਿਮਰਨ ਕਰਦੇ ਹੁੰਦੇ। ਜਦੋਂ ਉਹਨਾਂ ਨੇ ਪੁੱਛਿਆ ਵੀ ਮਾਤਾ ਜੀ ਤੁਸੀਂ ਹਨੇਰੀ ਰਾਤ 'ਚ ਇੱਥੇ ਕੀ ਕਰਦੇ ਪਏ ਹੋ ਇਸ ਟਾਈਮ, ਅਤੇ ਉਹਨਾਂ ਨੇ ਕਿਹਾ ਅਸੀਂ ਐਵੇਂ ਹੀ ਬੈਠੇ ਹਾਂ, ਅਤੇ ਇਸ ਕਰਕੇ ਗੁਰਦੁਆਰੇ ਦਾ ਨਾਂ ਸ਼੍ਰੀ ਆਇਮਾ ਸਾਹਿਬ ਪੈ ਗਿਆ ਸੀਗਾ। ਅਤੇ ਉਸ ਤੋਂ ਬਾਅਦ ਰਾਤ ਨੂੰ ਜਦੋਂ ਗੰਗੂ ਆਇਆ ਵਾਪਸ ਤਾਂ ਉਹਨਾਂ ਨੂੰ ਮਾਤਾ ਗੁਜਰ ਕੌਰ ਜੀ ਨੂੰ ਅਤੇ ਛੋਟੇ ਸਾਹਿਬਜ਼ਾਦੇ ਨੂੰ ਨਾਲ ਆਪਣੇ ਘਰ ਲੈ ਗਿਆ ਸੀਗਾ ਅਤੇ ਅਗਲੇ ਦਿਨ ਝੂਠਾ ਇਲਜ਼ਾਮ ਲਾ ਕੇ ਉਹਨਾਂ ਨੂੰ ਮੁਗਲਾਂ ਦੇ ਹੱਥੋਂ ਫੜਵਾ ਦਿੱਤਾ ਸੀਗਾ, ਅਰੈਸਟ ਕਰਵਾਤਾ ਸੀ ਉਹਨਾਂ ਨੇ। ਕੋਤਵਾਲੀ ਸਾਹਿਬ ਮੁਗਲ ਮਾਤਾ ਗੁਜਰ ਕੌਰ ਜੀ ਦੇ ਛੋਟੇ ਸਾਹਿਬਜ਼ਾਦੇ ਨੂੰ ਲੈ ਗਏ ਸੀਗੇ ਜੀ। ਅਤੇ ਇਹ ਸੀਗਾ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਅਤੇ ਆਪਾਂ ਆਪਣਾ ਅੱਜ ਦਾ ਵਲੋਗ ਇੱਥੇ ਹੀ ਖਤਮ ਕਰਦੇ ਹਾਂ ਜੀ। ਪਲੀਜ਼ ਮੇਰੇ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੋਗਸ ਤੁਹਾਡੇ ਵਾਸਤੇ ਮੈਂ ਲੈ ਕੇ ਆਵਾਂ ਜੀ। ਕੋਈ ਗਲਤੀ ਹੋਵੇ, ਕੋਈ ਭੁੱਲ ਚੁੱਕ ਹੋਵੇ ਤਾਂ ਮੈਨੂੰ ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜੇ ਵਲੌਗਸ 'ਚ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਆਪਾਂ ਆਪਣਾ ਅੱਜ ਦਾ ਵਲੌਗ ਲੈ ਕੇ ਆਏ ਹਾਂ ਜੀ ਗੁਰਦੁਆਰਾ ਸ਼੍ਰੀ ਅਟਕ ਸਾਹਿਬ ਸਾਹਿਬ ਅਟਕ ਅਟਕ ਸਾਹਿਬ, ਗੁਰਦੁਆਰਾ ਸ਼੍ਰੀ ਅਟਕ ਸਾਹਿਬ ਹੈ ਜੀ। ਇਹ ਮੇਰੇ ਤੋਂ ਬੋਲਣ 'ਚ ਗਲਤੀ ਹੋ ਗਈ, ਮੈਨੂੰ ਮਾਫ ਕਰਿਓ। ਅਤੇ ਇਹ ਗੰਗੂ ਬਾਹਮਣ ਦਾ ਘਰ ਹੈ ਜੀ, ਜਿਹੜਾ ਗੰਗੂ ਪੰਡਤ ਜਿਹਨੇ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਧੋਖੇ ਨਾਲ ਫਸਾਤਾ ਸੀਗਾ ਅਤੇ ਕੋਤਵਾਲੀ ਸਾਹਿਬ 'ਚ ਅਰੈਸਟ ਕਰਵਾਤਾ ਸੀਗਾ ਜੀ। ਇਹ ਉਸ ਗੰਗੂ ਪਾਪੀ ਦਾ ਘਰ ਹੈ ਜੀ, ਗੰਗੂ ਪਾਪੀ ਕਹਿ ਸਕਦੇ ਜਿਹਨੇ ਐਡਾ ਵੱਡਾ ਧੋਖਾ ਕੀਤਾ ਸੀਗਾ। ਅਤੇ ਇੱਥੇ ਅੰਦਰ ਮਾਤਾ ਜੀ ਦਾ ਸਥਾਨ ਬਣਿਆ ਹੈ ਜਿੱਥੇ ਉਹਨਾਂ ਨੇ ਰਾਤ ਕੱਟੀ ਸੀਗੀ। ਆਪਾਂ ਤੁਹਾਨੂੰ ਉਹਦੇ ਵੀ ਦਰਸ਼ਨ ਕਰਾਵਾਂਗੇ। ਬਾਕੀ ਇਹ ਇਮਾਰਤ ਦੀ ਕਾਰ ਸੇਵਾ ਚੱਲਦੀ ਪਈ ਆ ਅਤੇ ਜਿਹਨੇ ਮੇਰੇ ਵੀਰ ਭਾਈ ਨੇ ਆ ਕੇ ਇੱਥੇ ਆਪਣੀ ਸ਼ਰਧਾ ਅਨੁਸਾਰ ਸੇਵਾ ਕਰਨੀ ਹੋਵੇ ਉਹ ਕਰ ਸਕਦਾ ਜੀ। ਬਾਕੀ ਬਾਕੀ ਆਪਾਂ ਅੰਦਰ ਚੱਲਦੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ, ਨਾਲ ਨਤਮਸਤਕ ਹੁੰਦੇ ਆ ਜੀ। ਅਤੇ ਅੰਦਰ ਗੁਰੂ ਘਰ ਹੈ ਜੀ, ਤੁਸੀਂ ਦੇਖ ਸਕਦੇ ਹੋ। ਤੇ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਹੋਇਆ ਜੀ। ਅਤੇ ਇਹ ਉਹ ਪਲੰਘ ਹੈ ਜੀ ਜਿੱਥੇ ਮਾਤਾ ਜੀ ਨੇ ਛੋਟੇ ਸਾਹਿਬਜ਼ਾਦੇ ਨਾਲ ਰਾਤ ਕੱਟੀ ਸੀਗੀ। ਤੁਸੀਂ ਦੇਖ ਸਕਦੇ ਹੋ ਅੰਦਰ ਤਸਵੀਰ ਲੱਗੀ ਹੋਈ ਹੈ ਗੁਰਦੁਆਰਾ ਸ਼੍ਰੀ ਅਟਕ ਸਾਹਿਬ ਸਾਹਿਬ ਅਟਕ ਸਾਹਿਬ ਸਹੇੜੀ। ਅਤੇ ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਗੰਗੂ ਬਾਹਮਣ ਦੇ ਘਰ ਅੱਠ ਪੋਹ ਸਤਾਰਾਂ ਸੌ ਚਾਰ ਈਸਵੀ ਨੂੰ ਇੱਥੇ ਰਾਤ ਕੱਟੀ ਸੀਗੀ ਉਹਨਾਂ ਨੇ। ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਬਿਸਤਰਾ ਪਿਆ ਵਾ ਜੀ, ਮੰਜਾ ਪਿਆ ਵਾ ਉੱਦਾਂ ਹੀ। ਅਤੇ ਬਾਕੀ ਸਾਹਮਣੇ ਇੱਧਰ ਸ਼੍ਰੀ ਸੱਚਖੰਡ ਸਾਹਿਬ ਹੈ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ। ਅਤੇ ਕਮਰਾ ਇਹ ਉੱਦਾਂ ਦਾ ਹੀ ਹੁਣ ਵੀ ਰੱਖਿਆ ਹੋਇਆ ਜਿਵੇਂ ਪੁਰਾਣੇ ਟਾਈਮਾਂ 'ਚ ਹੁੰਦਾ ਸੀਗਾ। ਜਿਵੇਂ ਤੁਸੀਂ ਦੇਖ ਸਕਦੇ ਹੋ ਇੱਟਾਂ ਵੀ ਕੱਚੀਆਂ ਹੀ ਇੱਕ ਤਰ੍ਹਾਂ ਨਾਲ ਲੱਗੀਆਂ ਹੋਈਆਂ ਨੇ, ਜਿਵੇਂ ਪੁਰਾਣੇ ਟਾਈਮਾਂ 'ਚ ਸਮਾਂ ਘਰ ਹੁੰਦੇ ਸੀਗੇ, ਅਤੇ ਉੱਦਾਂ ਦੀ ਇਸ ਟਾਈਮ ਇਹ ਚੀਜ਼ ਰੱਖੀ ਹੋਈ ਹੈ। ਗੁਰੂ ਘਰ ਸੇਮ ਟੂ ਸੇਮ ਉੱਦਾਂ ਦਾ ਹੀ ਹੈਗਾ, ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਅਤੇ ਇੱਥੇ ਮਾਤਾ ਗੁਜਰ ਕੌਰ ਜੀ ਨੇ ਛੋਟੇ ਸਾਹਿਬਜ਼ਾਦੇ ਨੇ ਰਾਤ ਕੱਟੀ ਸੀਗੀ ਅੱਠ ਪੋਹ ਨੂੰ। ਅਤੇ ਗੰਗੂ ਪੰਡਤ ਦਾ ਘਰ ਹੈ ਜੀ ਇਹ, ਗੰਗੂ ਬਾਹਮਣ। ਅਤੇ ਬਾਕੀ ਆਪਾਂ ਅੱਗੇ ਚੱਲਦੇ ਹਾਂ ਜੀ, ਤੁਹਾਨੂੰ ਵੀ ਦਰਸ਼ਨ ਕਰਾਉਣੇ ਗੁਰੂ ਘਰ ਦੇ। ਅਤੇ ਇਹ ਮਾਤਾ ਗੁਜਰ ਕੌਰ ਜੀ ਦਾ ਜਿਹੜਾ ਬਿਸਤਰਾ ਕਹਿ ਸਕਦੇ ਹਾਂ ਆਪਾਂ, ਜਿੱਥੇ ਉਹਨਾਂ ਨੇ ਰਾਤ ਕੱਟੀ ਸੀਗੀ। ਅਤੇ ਸਿਰਹਾਣੇ ਥੱਲੇ ਉਹਨਾਂ ਨੇ ਸੋਰਾਂ ਦੇ ਸੋਨੇ ਦੀ ਮੋਹਰਾਂ ਦੀ ਥੈਲੀ ਰੱਖੀ ਸੀਗੀ, ਜਿਹੜੀ ਗੰਗੂ ਬਾਹਮਣ ਨੇ ਚੋਰੀ ਕਰ ਲਈ। ਅਤੇ ਜਦੋਂ ਮਾਤਾ ਜੀ ਨੇ ਉਹਨੂੰ ਸਵੇਰੇ ਪੁੱਛਿਆ ਵੀ ਗੰਗੂ, ਤੂੰ ਮੇਰੇ ਸੋਨੇ ਦੀ ਮੋਹਰਾਂ ਦੀ ਥੈਲੀ ਦੇਖੀ ਆ? ਅਤੇ ਉਹਨੇ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰਤਾ ਅਤੇ ਝੂਠੇ ਇਲਜ਼ਾਮ 'ਚ ਮਾਤਾ ਜੀ ਨੂੰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਫਸਾਤਾ ਸੀਗਾ ਵੀ ਇਹਨਾਂ ਨੇ ਮੇਰੇ ਘਰੇ ਚੋਰੀ ਕੀਤੀ ਹੈ। ਮਾਤਾ ਜੀ ਨੂੰ ਪਤਾ ਤਾਂ ਲੱਗ ਹੀ ਗਿਆ ਸੀਗਾ ਵੀ ਮੇਰੀ ਸੋਨੇ ਦੀ ਮੋਹਰਾਂ ਦੀ ਥੈਲੀ ਇਹਨੇ ਹੀ ਚੋਰੀ ਕੀਤੀ ਹੈ, ਪਰ ਫਿਰ ਵੀ ਉਹਨਾਂ ਨੇ ਉਹਨੂੰ ਕੁਛ ਕਿਹਾ ਨਹੀਂ ਸੀਗਾ। ਪਰ ਗੰਗੂ ਬਾਹਮਣ ਨੇ ਦੇ ਮਨ 'ਚ ਫਰੇਬ ਆ ਗਿਆ ਸੀਗਾ ਵੀ ਸੋਨੇ ਦੀਆਂ ਮੋਹਰਾਂ ਦੀ ਥੈਲੀ ਦੇਖ ਕੇ, ਇਸੇ ਕਰਕੇ ਉਹਨੇ ਕੋਤਵਾਲੀ ਵਿੱਚ ਇਤਲਾਹ ਦੇ ਕੇ ਉਹਨਾਂ ਨੂੰ ਕੋਤਵਾਲੀ ਵਿੱਚ ਅਰੈਸਟ ਕਰਵਾਤਾ ਸੀਗਾ, ਜਿਹੜਾ ਆਪਾਂ ਤੁਹਾਨੂੰ ਪਿੱਛੇ ਗੁਰਦੁਆਰਾ ਕੋਤਵਾਲੀ ਸਾਹਿਬ ਦਿਖਾਇਆ ਵਾ, ਅਤੇ ਉੱਥੇ ਉਹਨਾਂ ਨੂੰ ਕੈਦ ਕਰਾਤਾ ਸੀਗਾ ਜੀ। ਇਹ ਉਸ ਗੰਗੂ ਪਾਪੀ ਦਾ ਘਰ ਹੈ ਜੀ।
ਦੇਖ ਸਕਦੇ ਹੋ ਤੁਸੀਂ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਤੋਂ ਨਤਮਸਤਕ ਹੋ ਕੇ ਬਾਹਰ ਆ ਗਏ ਸੀਗਾ। ਆਪਣਾ ਅੱਜ ਦਾ ਵਲੋਗ ਗੁਰਦੁਆਰਾ ਸ਼੍ਰੀ ਅਟਕਸਰ ਸਾਹਿਬ, ਸੌਰੀ ਅਟਕ ਸਾਹਿਬ, ਸਰ ਆ ਜਾਂਦਾ ਨਾਲ, ਗੁਰਦੁਆਰਾ ਸ਼੍ਰੀ ਅਟਕ ਸਾਹਿਬ। ਅਤੇ ਆਪਾਂ ਆਪਣਾ ਅੱਜ ਦਾ ਵਲੋਗ ਇੱਥੇ ਹੀ ਖਤਮ ਕਰਦੇ। ਇਹ ਗੰਗੂ ਬਾਹਮਣ ਦਾ ਘਰ ਹੈ ਜਿੱਥੇ ਮਾਤਾ ਜੀ ਨੇ ਰਾਤ ਕੱਟੀ ਸੀਗੀ ਅਤੇ ਅੰਦਰ ਤੁਹਾਨੂੰ ਦਰਬਾਰ ਸਾਹਿਬ ਵੀ ਦਿਖਾਤਾ ਅਤੇ ਉਹਨਾਂ ਦਾ ਜਿੱਥੇ ਬਿਸਤਰਾ ਲੱਗਿਆ ਹੋਇਆ, ਮਾਤਾ ਗੁਜਰ ਕੌਰ ਜੀ ਦੇ ਛੋਟੇ ਸਾਹਿਬਜ਼ਾਦੇ ਨੇ ਰਾਤ ਕੱਟੀ ਸੀਗੀ, ਤੁਸੀਂ ਦੇਖ ਸਕਦੇ ਹੋ ਇੱਧਰ। ਅਤੇ ਬਾਕੀ ਆਪਾਂ ਆਪਣਾ ਅੱਜ ਦਾ ਵਲੋਗ ਇੱਥੇ ਹੀ ਖਤਮ ਕਰਦੇ ਹਾਂ ਜੀ। ਪਲੀਜ਼ ਮੇਰੇ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਵਧੀਆ ਵਧੀਆ ਵਲੋਗ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਕੋਈ ਗਲਤੀ ਹੋਵੇ, ਕੋਈ ਭੁੱਲ ਚੁੱਕ ਹੋ ਗਈ ਤਾਂ ਮੈਨੂੰ ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।